ਲਓ ਜੀ ਬਾਈ, ਆਪਾਂ ਆਏ ਸੀ ਬਾਈ ਸ਼ਾਹਿੰਦਰ ਭਰਾ ਕੋਲੇ, ਹਨਾ। ਸ਼ਾਹਿੰਦਰ ਭਰਾ ਆਪਣਾ ਇੱਕ ਚੰਗੀ ਖੇਤੀ ਕਰਦਾ, ਵਧੀਆ ਸਫਲ ਕਿਸਾਨ ਆ, ਹਰ ਫਸਲ ਵੱਲ ਧਿਆਨ ਦਿੰਦਾ ਇਹ। ਤੇ ਆਪਾਂ ਬੈਠੇ ਸੀ, ਬਾਈ ਦਾ ਆਪਣੀ ਨਿਗਾਹ ਵੱਜੀ ਬਾਈ ਦੀ ਬਰਸੀਨ ਵੱਲ, ਤੇ ਬਰਸੀਨ ਵਧੀਆ ਲੱਗਿਆ। ਆਪਾਂ ਹੁਣ ਪੁੱਛਦੇ ਹਾਂ ਬਾਈ ਨੂੰ, ਬਾਈ ਜੀ ਕਿਹੜਾ ਇਹ ਤੁਸੀਂ ਬਰਸੀਨ ਹੈ, ਕਿੱਥੋਂ ਲਿਆਂਦਾ ਤੇ ਕਿਵੇਂ ਇਹ ਅੱਜ ਕੱਲ੍ਹ ਬਰਸੀਨ ਬਹੁਤ ਘੱਟ ਮਿਲਦਾ ਆਪਾਂ ਨੂੰ?
ਬਾਈ ਜੀ, ਪਹਿਲਾਂ ਤਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਇਹ ਵੀ ਆਪਣਾ ਇੱਧਰ ਤਾਂ ਨਹੀਂ ਆਪਾਂ ਨੂੰ ਇਹ ਵੀ ਆਪਣੇ ਮਾਨਸਾ ਜ਼ਿਲ੍ਹੇ ਵੀ ਨਹੀਂ, ਇੱਧਰ ਤਾਂ ਨਹੀਂ ਇਹ ਘੱਟ ਮਿਲਦਾ।
ਹਾਂ, ਉਹੀ ਤਾਂ ਹੀ ਤਾਂ ਬਾਈ ਆਪਾਂ ਆਏ ਨਾ, ਮਿਲਦਾ ਹੀ ਬਹੁਤ ਘੱਟ ਹੈ ਇਹ।
ਹਾਂ, ਇਹ ਬਰਨਾਲਾ ਹੋ ਗਿਆ, ਲੁਧਿਆਣਾ ਹੋ ਗਿਆ,
ਹੂੰ ਹੂੰ
ਤੇ ਇਹ ਸਾਈਡ ਤੇ ਇਹ ਵੀ ਪਾ ਜਾਂਦਾ, ਉਧਰ ਜ਼ਿਆਦਾ ਮਿਲਦਾ।
ਉਧਰ ਜ਼ਿਆਦਾ ਮਿਲਦਾ। ਹਾੜੂ ਬਰਸੀਨ ਹੈ।
ਹਾੜੂ ਬਰਸੀਨ ਹੈ ਇਹ। ਹਜੇ ਇਹ ਦੋ ਵਾਢਾਂ ਹੋਰ ਦੇਊਗਾ ਹਜੇ ਵੀ।
ਹਜੇ?
ਆਪਾਂ ਝੋਨਾ ਲਾਉਣ ਲੱਗ ਜਾਂਦੇ ਹਾਂ, ਉਦੋਂ ਛੱਡਣਾ ਪੈਂਦਾ ਇਹ, ਉਦੋਂ ਵੀ ਛੱਡਣਾ ਪੈਂਦਾ ਆਪ ਨੂੰ, ਵਿੱਚ ਵਾਹੁਣਾ ਪੈਂਦਾ ਵੀ, ਉਦੋਂ ਵੀ ਬਣਦਾ ਨਹੀਂ ਇਹਦਾ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਕਈ ਵਾਰ ਅਸੀਂ ਰੱਖ ਰੱਖ ਕੇ ਦੇਖਿਆਗਾ ਵੀ ਕਿਆਰਾ ਰੱਖ ਲਈਏ, ਬੀ ਬਣਾ ਲਈਏ, ਵੀ ਮੀਂਹ ਪੈ ਗਿਆ ਬਸ ਫਿਰ ਫਟਾਰ ਹੀ ਕੱਢੀ ਜਾਂਦਾ ਹਰੀ ਹਰੀ, ਵੀ ਪੱਕਦੀ ਨਹੀਂ ਹੈਗਾ।
ਅੱਛਾ ਅੱਛਾ, ਵੀ ਨਹੀਂ ਤਿਆਰ ਹੁੰਦਾ ਤੋਂ। ਹੂੰ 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 ਅੱਛਾ, ਪੱਕਦਾ ਨਹੀਂ, ਕੱਚਾ ਕੱਚਾ ਹੀ ਰਹਿੰਦਾ।
ਹਾਂ, ਕੱਚਾ ਕੱਚੀ ਰਹਿੰਦਾ। ਤੇ ਹੁਣ ਉਹ ਲੋਕ ਕਿਹੜੇ ਬਣਾਉਂਦੇ ਨੇ, ਉਹ ਬਾਅਦ ਚ ਲੇਟ ਝੋਨਾ ਲਾਉਂਦੇ ਨੇ। ਉਹ ਬੀ ਵੱਢ ਕੇ ਬਣਾ ਕੇ ਫੇਰ ਉਹ ਬਾਅਦ ਚ ਬਨਸਪਤੀਆਂ ਲਾਉਂਦੇ ਨੇ ਉਹ ਥਾਵਾਂ ਤੇ ਹੈ।
ਅੱਛਾ, ਨਹੀਂ ਬਾਈ, ਜਦੋਂ ਆਪਣਾ ਆਹ ਸੀਜ਼ਨ ਹੁੰਦਾ ਨਾ ਹਾੜ ਦਾ, ਮਤਲਬ ਕਣਕਾਂ ਦੀ ਤਿਆਰੀ ਹੁੰਦੀ ਆ, ਉਦੋਂ ਪਸ਼ੂਆਂ ਵਾਸਤੇ ਹਰੇ ਚਾਰੇ ਦਾ ਔਖਾ ਲਗਭਗ ਹੋ ਜਾਂਦਾ।
ਹਾਂ ਹਾਂ, ਹਰੇ ਚਾਰੇ ਦਾ ਹੁਣ ਕਿਵੇਂ ਜਵੇ ਨੇ, ਜਵੇ ਖਤਮ ਹੋ ਗਏ ਆਹ ਟਾਈਮਾਂ ਤੇ।
ਖਤਮ ਹੋ ਗਏ ਬਾਈ, ਹੁਣ ਆਹ ਟਾਈਮ ਤੇ ਖਤਮ ਹੋ ਜਾਂਦਾ ਨਾ।
ਤੇ ਹੁਣ ਇਹ ਨੇ, ਇਹ ਹਜੇ ਚੱਲੀ ਜਾਊਗੀ।
ਇਹ ਚੱਲੀ ਜਾ
ਇਹਨੂੰ ਕੱਲੀ ਹੁਣ ਪਾਣੀ ਤੇ ਸਰਪੇ ਬਸ ਦੋਨੇ ਚੀਜ਼ਾਂ ਹੀ ਚਾਹੀਦੀਆਂ ਨੇ।
ਬਸ,
ਸੁੰਡੀ ਪੈਣ ਨਾ ਦੇਵੇ, ਥੱਲੋਂ ਪਾਣੀ ਲਾਈ ਚੱਲ।
ਸੁੰਡੀ ਪਾਣੀ ਲੈ ਚੱਲ ਬਾਈ।
ਤੇ ਹਜੇ ਦੋ ਵਾਢਾਂ ਹੋਰ ਦੇ ਜੂ, ਕਿਹੜਾ ਹੁਣ ਵੱਢੀ ਜਾਂਦੇ ਆ, ਹਜੇ ਇਦੋਂ ਬਾਅਦ ਵੀ ਦੋ ਵਾਢਾਂ ਦੇਊਗਾ ਇਹ।
ਹਾਂ ਹਾਂ ਬਾਈ, ਦੇਖਣ 'ਚ ਬਹੁਤ ਵਧੀਆ ਕੱਚਾ ਕੱਚਾ ਖੜਾ ਯਾਰ ਹਜੇ ਤਾਂ।
ਹਾਂ, ਹਜੇ ਦੋ ਵਾਢਾਂ ਹੋਰ ਦੇਊਗਾ ਇਹ।
ਨਹੀਂ, ਇਹ ਤੋਂ ਬਾਅਦ ਗਰਮੀ ਵੱਧ ਜਾਂਦੀ ਆ, ਹਰਾ ਚਾਰਾ ਸੁੱਕਣ ਲੱਗ ਜਾਂਦਾ ਨਾ।
ਹਾਂ, ਸੁੱਕਣ ਲੱਗ ਗਿਆ ਇਹਦਾ, ਇਹ ਚੱਲੂਗਾ।
ਇਹ ਕਿੰਨੀਆਂ ਵਾਢਾਂ ਦੇ ਗਿਆ ਬਾਈ ਹੁਣ ਤੱਕ ਇਹ?
ਇਹ ਇਦੋਂ ਪਹਿਲਾਂ ਤਿੰਨ ਵਾਢਾਂ ਹੋਰ ਪਹਿਲਾਂ ਦੇ ਗਿਆ, ਤਿੰਨ ਦੇ ਵੀ ਐ ਬਸ ਚਾਰ ਹੋ ਗਏ ਹੁਣ।
ਦੇ ਗਿਆ।
ਅੱਛਾ ਅੱਛਾ,
ਠੀਕ ਹੈ,
ਤੇ ਹਜੇ ਦੋ ਵਾਢਾਂ, ਇਹ ਹਾੜ ਦਾ ਮਹੀਨਾ ਟਪਾਊ ਸਾਰਾ।
ਪਾਊਗਾ।
ਹਾਂ, ਤੇ
ਦੇਖਣ ਚ ਲੱਗਦਾ ਨਹੀਂ ਹੈਗਾ, ਇਹ ਤੋਂ ਪਹਿਲਾਂ ਵੀ ਚਾਰ ਵਾਢਾਂ ਲੈ ਲਈਆਂ ਹੁਣ।
ਚਾਰ ਵਾਢਾ ਦੇ ਗਿਆ ਹਨਾ
ਹਾਂ ਹੈ,
ਪੂਰਾ ਮਗਰ ਵੀ ਪੂਰੀ ਐ ਗਰੋਥ ਕਰਦਾ ਆਉਂਦਾ।
ਹਾਂ, ਇਹਦਾ ਸਮਾਂ ਦੀ ਬਣਦੀ ਦੂਜੀ ਤੀਜੀ ਵਾਢ ਚ ਜਾ ਕੇ ਹੈ।
ਬਾਈ। ਇੱਕ ਹੋਰ ਗੱਲ ਆ, ਚਲੋ ਤੁਸੀਂ ਤਾਂ ਇਹ ਕਰ ਰਹੇ ਹੋ ਹੁਣ, ਮਤਲਬ ਤੁਸੀਂ ਤਾਂ 2-3 ਸਾਲ ਹੋ ਗਏ ਬੀਜਦੇ ਨੂੰ ਹਨਾ,
ਮੈਨੂੰ ਹੋ ਗਏ ਇਹ 6-7 ਸਾਲ।
6-7 ਸਾਲ ਹੋ ਗਏ।
ਹਾਂ, ਪਹਿਲਾਂ
ਤੇ ਬਈ ਆਪਣੇ ਏਰੀਏ 'ਚ ਘੱਟ ਕਿਉਂ ਆ ਫਿਰ, ਲੋਕ ਕਿਉਂ ਘੱਟ ਬੀਜਦੇ ਨੇ, ਕਿ ਪਤਾ ਹੀ ਨਹੀਂ ਹੈ?
ਇੱਕ ਆਪਣੇ ਥੋੜਾ ਜਿਹਾ ਇਹ ਚੰਗੇ ਪਾਣੀ ਤੇ ਵੀ ਹੁੰਦਾ ਹੈ।
ਪਾਣੀ ਦੀ ਵੀ ਚੰਗੇ ਜ਼ਰੂਰਤ ਆ।
ਹਾਂ, ਪਾਣੀ ਵੀ ਇਹ ਚੰਗੇ ਦੀ ਖੇਤੀ ਹੈ, ਵੀ ਕਿਹੜਾ 2 ਨੰਬਰ ਪਾਣੀ, 3 ਨੰਬਰ ਪਾਣੀ, ਉਹ ਚ ਨਹੀਂ ਪੱਠੇ ਹੁੰਦੇ ਇਹਦੇ ਬਰਸੀਨ ਦੇ।
ਜਿਹੜਾ ਆਪਾਂ ਪਹਿਲਾਂ
ਠੀਕ ਹੈ, ਠੀਕ।
ਉੱਥੇ ਇਕੱਲਾ ਜਵਾ ਹੀ ਹੋਊਗਾ।
ਬੀਜ, ਹਾਂ ਜਵੀ, ਇਹ ਕਿਹੜਾ ਆਪਾਂ ਪਹਿਲਾਂ ਬੀਜ ਦਿੰਦੇ, ਆਹ ਟਾਈਮ ਜਾ ਕੇ ਫੁੱਲ ਕੱਢ ਜਾਂਦਾ ਹੁੰਦਾ ਸੀ,
ਹਾਂ
ਫੁੱਲ ਪੱਕ ਜਾਂਦਾ ਸੀ
ਹਾਂ,
ਜਮੀ ਖਤਮ ਹੋ ਜਾਂਦਾ ਸੀ ਨਾ।
ਨਾ, ਮੈਂ ਉਹੀ ਗੱਲ ਕਰੀ ਸੀ ਬਾਈ ਨਾਲ।
ਉਹਦਾ ਅੱਜ ਤੋਂ ਕਿਹੜਾ ਆਪਣੇ ਇੱਧਰ ਆਮ ਵੀ ਮਿਲੀ ਜਾਂਦੇ ਨੇ, ਉਹਦਾ ਹੁਣ ਫੁੱਲਾਂ ਦੇ ਭਰੇ ਪਏ ਹੋਣਗੇ, ਉਹਦਾ ਬਸ ਉਹੀ ਬਾੜ ਦੇਣਗੇ ਇੱਕ।
ਹਾਂ ਠੀਕ ਹੈ। ਉਹ
ਠੀਕ ਹੈ,
ਹਾਂ ਹਾਂ, ਆ ਰਹੇ ਨੇ ਆਪਣੇ ਹਜੇ
ਫਿਲਹਾਲ ਵੀ ਉਹ ਆ ਰਹੇ ਨੇ ਅੱਜ ਵੀ? ਠੀਕ ਆ ਰਹੇ ਨੇ।
ਆਪਣੇ ਚੱਲਦੇ ਤਾਂ ਉਹੀ ਨੇ ਰੂਟੀਨ 'ਚ।
ਚੱਲਦੇ ਤਾਂ ਉਹੀ ਨੇ।
ਹਾਂ,
ਠੀਕ ਹੈ, ਠੀਕ ਹੈ।
ਇਹ ਤਾਂ ਊਂ ਆਪਾਂ ਤਾਂ ਮੈਨੂੰ ਤਾਂ 5-6 ਸਾਲ ਹੋ ਗਏ। ਪਹਿਲਾਂ ਇਹ ਰਾਜਵਿੰਦਰ ਭੁੱਲਰ ਸੀ ਕਿਹੜਾ, ਇਹਦਾ ਦੋਸਤ ਸੀ ਲੁਧਿਆਣੇ ਯੂਨੀਵਰਸਿਟੀ 'ਚ ਇਕੱਠੇ ਮਿਲਦੇ ਸੀ।
ਲੁਧਿਆਣਾ ਯੂਨੀਵਰਸਿਟੀ 'ਚ। ਅੱਛਾ, ਹਾਂ ਹਾਂ ਹਾਂ,
ਮੈਨੂੰ ਇਹਨੇ ਦੱਸ ਪਾਈ, ਮੈਂ ਉਦੋਂ ਸਪੈਸ਼ਲ ਲਿਆਉਂਦਾ ਰਿਹਾ 2 ਸਾਲ ਤਾਂ ਉੱਥੋਂ ਜਾ ਕੇ।
ਤੁਸੀਂ ਤਜਰਬਾ ਕਰਕੇ ਦੇਖਿਆ ਫਿਰ ਉਹ।
ਹਾਂ, 2 ਸਾਲ ਮੈਂ ਲਿਆਉਂਦਾ ਰਿਹਾ ਸਪੈਸ਼ਲ, ਕੁਛ ਇਹ ਮੰਗਾ ਲੈਂਦਾ ਸੀ ਤੇ ਕੁਛ ਮੈਂ ਆਪਦੇ ਵਾਸਤੇ ਲਿਆਉਂਦਾ ਸੀ।
ਹੂੰ ਹੂੰ
2-3 ਸਾਲ ਲਿਆਉਂਦੇ ਰਹੇ, ਉਦੋਂ ਬਾਅਦ ਹੁਣ ਹੌਲੀ ਹੌਲੀ ਉਹ ਬਣ ਗਿਆ ਉਹਨਾਂ ਨਾਲ, ਹਾਂ ਲਿੰਕ ਬਣ ਗਿਆ।
ਲਿੰਕ ਬਣ ਜਾਂਦਾ ਬਾਈ,
ਹੁਣ ਉਹ ਆਪਣੇ ਪਿੰਡ 'ਚ ਵੀ ਆ ਜਾਂਦਾ, ਮਾਰਕੀਟ 'ਚ ਆਉਣ ਲੱਗ ਗਿਆ, ਆਪਣੇ ਪਿੰਡ ਹੀ ਲਿਆਉਂਦੇ ਆ ਉੱਥੋਂ ਜਾ ਕੇ,
ਆਪਣੀ ਮਾਰਕੀਟ 'ਚ ਮਿਲਣ ਲੱਗ ਗਿਆ ਹੁਣ ਨਾਰਮਲ।
ਠੀਕ ਹੈ।
ਅੱਛਾ, ਸਪੈਸ਼ਲ ਲਿਆਉਣਾ ਪੈਂਦਾ ਬਾਈ
ਸਪੈਸ਼ਲ ਲਿਆਉਂਦੇ ਨੇ ਉਹ।
ਉੱਥੇ ਵੀ ਦੁਕਾਨ ਹੀ ਹੈ ਕਿ ਕੋਈ ਫਾਰਮ ਫੁਰਮ ਆ ਇਹ?
ਤੇ ਨਾ ਨਾ ਨਾ, ਉਹ ਬਾਈ ਉਹ ਆਮ ਜ਼ਿਮੀਂਦਾਰ ਹੀ ਨੇ
ਠੀਕ ਹੈ।
ਜਿਹੜੇ ਤਿਆਰ ਕਰਦੇ ਨੇ।
ਜਿਹੜੇ ਤਿਆਰ ਕਰਦੇ ਨੇ। ਉਹ ਤਾਂ 4-4 5-5 ਕਿੱਲੇ ਬਰਸੀਨ ਬੀਜਦੇ ਨੇ ਤੇ ਉਹ ਮੁੜ ਕੇ ਪਹਿਲਾਂ ਤਾਂ ਉਹ ਵਾਢਾ ਵੱਢ ਲੈਂਦੇ ਨੇ, ਮੁੜ
ਠੀਕ ਹੈ।
ਹੂੰ ਹੂੰ
ਕੇ ਉਹ ਬੀ ਪਕਾ ਲੈਂਦੇ ਨੇ।
ਬੀਫ ਖਾਣਾ।
ਹਾਂ, ਬੀ ਪਕਾ ਕੇ ਉਹ ਕਹਿੰਦੇ ਸਾਡਾ ਵੀ ਐ ਨਹੀਂ ਪਤਾ ਲੱਖ ਰੁਪਏ ਦਾ ਕਿੱਲੇ ਦਾ ਹੋ ਜਾਂਦਾ ਇਹਦਾ ਬੀ।
ਠੀਕ ਹੈ, ਠੀਕ।
ਹਾਂ, ਚਲੋ ਉਹਨਾਂ ਦੀ ਮਿਹਨਤ ਦਾ ਮੁੱਲ
ਹਾਂ, ਹੁਣ 250 ਦੇ ਉਹਦਾ ਉਹਨਾਂ ਦੀ
ਹਾਂ, ਮਿਹਨਤ ਹੈ,
ਮਿਲਦਾ ਉਹਨਾਂ ਨੂੰ।
ਮਿਹਨਤ ਹੈ,
ਮਿਹਨਤ ਹੈ।
ਹੂੰ ਹੂੰ
ਪਰ ਇਹਦੇ ਮਿਹਨਤ ਬਹੁਤ ਜ਼ਿਆਦਾ ਹੈ ਰਾ ਬੀ ਤੇ। ਉਧਰ ਦਾ ਝੋਨੇ ਦੀ ਲਵਾਈ ਚੱਲ ਪੈਂਦੀ ਹੈ, ਉਧਰੋਂ ਇਹ ਵੱਢਣ ਦੀ ਹੁੰਦੀ ਹੈ, ਉਦੋਂ ਬੰਦੇ ਨਹੀਂ ਮਿਲਦੇ ਵੱਢਣ ਵਾਸਤੇ, ਲੇਬਰ ਦਾ ਬਾਹਲਾ ਔਖਾ ਇਹਦੇ 'ਚ, ਤਾਂ ਉਦੋਂ ਮਿਹਨਤ ਬਾਹਲੀ ਵੀ ਭਾਲਦਾ ਇਹ ਪਕਾਉਣ ਵਾਸਤੇ ਤਾਂ।
ਵੀ ਤੇ ਮਿਹਨਤ ਹਾਂ ਵੱਢਣ ਦੀ ਹੁੰਦੀ ਆ ਬਾਈ, ਸਹੀ ਗੱਲ। ਹਾਂ, ਲੇਬਰ ਦਾ ਬਹੁਤ ਔਖਾ ਹੋ ਜਾਂਦਾ। ਉਹ ਤਾਂ ਫਿਰ ਚਲੋ ਅਗਲੇ ਮਿਹਨਤ ਕਰਦੇ ਨਾ।
ਹਾਂ, ਉਹ ਤਾਂ ਚਲੋ ਮਿਹਨਤ
ਪਰ ਬਾਈ ਤੁਹਾਨੂੰ
ਮਿਹਨਤ ਕਰਦੇ।
ਕਰਦੇ ਆ ਹਲੇ।
ਕੋਈ ਲੱਗਦਾ ਵੀ ਇਹਦਾ ਫਾਇਦਾ ਤੁਹਾਨੂੰ?
ਇਹਦਾ ਫਾਇਦਾ ਹੈਗੀ ਆ ਬਾਈ। ਹੁਣ ਆਹ ਟਾਈਮਾਂ ਤੇ ਪੱਠੇ ਨਹੀਂ ਹੈਗੇ ਤੇ ਹਜੇ ਇਹਨੇ ਦੋ ਵਾਢਾ ਹੋਰ ਦੇਣੀਆਂ ਨੇ, ਉਦੋਂ ਨੂੰ ਆਪਣੇ ਮੱਕ ਮੁੱਕ ਹੋ ਜਾਣਗੇ
ਪੱਠੇ ਨਹੀਂ ਹੈਗੇ ਹਨਾ,
ਹੋ
ਮੱਕ ਮੁੱਕ ਉਦੋਂ ਤਾਂ ਮੱਕ
ਬੜੇ, ਤੇ ਉਦੋਂ ਨੂੰ
ਜਾਣਗੇ।
ਚੱਲ ਪੈਣਾ, ਝੋਨੇ ਦਾ ਸੀਜ਼ਨ ਆਇਆ, ਕਣਕਾਂ ਕੁਣਕਾਂ ਵੱਢੀਆਂ ਜਾਣ, ਝੋਨਾ ਹੋ ਜਾਣਾ।
ਹਾਂ ਉਦੋਂ ਛੱਡਣੀ ਪਊਗੀ। ਇਹਦਾ ਆਪ ਛੱਡਦੇ ਆ ਅਸੀਂ ਸਮਾਂ ਦੀ।
ਉਦੋਂ ਬਾਅਦ ਤਾਂ ਵਾਹਣ ਵਿਹਲੇ ਹੋ ਜਾਂਦੇ ਨੇ, ਬੰਦਾ ਐਕਸਟਰਾ ਬੀਜ ਦਿੰਦਾ
ਵੀ
ਹਾਂ,
ਹੈਗਾ।
ਆਪਾਂ ਨੂੰ ਅੱਜ ਕੱਲ੍ਹ ਹੀ ਦਿੱਕਤ ਪੱਠਿਆਂ ਦੀ ਜ਼ਿਆਦਾ ਆਉਂਦੀ ਹੈ ਨਾ,
ਆਉਂਦੀ ਆ
ਪੱਠੇ ਦੀ ਅੱਜ ਕੱਲ੍ਹ ਹੀ ਵੱਧ ਆਉਂਦੀ ਹੈ।
ਅੱਜ ਗਰਮੀ ਪੈਣ ਚ
ਗਰਮੀ ਜੇ ਆ ਕੇ ਨਾ ਪੱਠੇ ਖਤਮ ਹੋ ਜਾਂਦੇ ਨੇ ਇੱਥੇ ਆ ਕੇ,
ਤੇ
ਪੱਠੇ ਖਤਮ ਹੋ ਜਾਂਦੇ।
ਬਰਸੀਨ ਜੋ ਵੀ ਹੁੰਦਾ, ਜਵਾ ਹੁੰਦਾ, ਖਤਮ ਹੋ ਜਾਂਦੇ ਨੇ, ਖਤਮ ਹੋ ਗਏ।
ਹਾਂ, ਹੁਣ ਜਵੇ ਜੁਵੇ ਖਤਮ ਹੋ ਜਾਂਦੇ ਨੇ, ਦੋ ਦੋ ਵਾਢਾ ਦੇ ਕੇ ਜਵੇ ਖਤਮ ਹੋ ਗਏ ਹੈਂ।
ਹੂੰ, ਇਹ ਤਾਂ ਗੱਲ ਹੈਗੀ ਆ,
ਤੇ ਇਹ ਮਾੜੇ ਪਾਣੀ ਤੇ ਬਰਸੀਨ ਹੁੰਦਾ ਨਹੀਂ, ਇਹ ਹੋਊ ਚੰਗੇ ਪਾਣੀ ਤੇ।
ਮਾੜੇ ਪਾਣੀ ਤੇ ਬਰਸੀਨ ਨਹੀਂ।
ਚੰਗੇ ਪਾਣੀ ਤੇ ਤਾਂ ਫਿਰ ਹਜੇ ਇਹ ਦੋ ਵਾਢਾ ਹੋਰ ਦੇਣੀਆਂ ਨੇ, ਕਿਵੇਂ ਮਰਜ਼ੀ ਕਣਕ ਵੱਢੀਏ, ਕੋਈ ਐ ਪੱਠਿਆਂ ਦੀ ਸੋਚ ਨਹੀਂ ਹੈਗੀ।
ਹੂੰ ਹੂੰ ਬਾਕੀ ਬਾਈ ਜਿਵੇਂ ਹੁਣ ਆਇਆ ਨਾ, ਗਰਮੀ ਦਾ ਮੌਸਮ ਆ ਜਾਂਦਾ, ਪਸ਼ੂਆਂ ਨੂੰ ਵੀ ਮੰਨ ਲਾ ਕੱਚੇ ਹਰੇ ਦੀ ਜ਼ਰੂਰਤ ਹੁੰਦੀ ਆ, ਕੱਲੀ ਤੂੜੀ ਤਾੜੀ ਤੇ ਉਹ ਗੱਲ ਨਹੀਂ ਬਣਦੀ ਹੁੰਦੀ ਹਨਾ।
ਹਾਂ, ਬਹੁਤ ਜ਼ਿਆਦਾ ਹੁੰਦੀ ਹੈ। ਨਾ ਨਾ, ਕੱਲੀ ਤੂੜੀ ਤੇ ਕਿੱਥੇ ਬਣਦੇ ਆ ਹੁਣ, ਤੂੜੀ ਖਾ ਕੇ ਰੋਜ਼ ਪੱਠੇ ਕਿੱਥੋਂ ਉਹ ਢਿੱਡ ਭਰਨਗੇ।
ਕਿੱਥੋਂ ਆਪਾਂ ਗਰਮੀ ਹਿਸਾਬ ਨਾਲ ਪਾਣੀ ਦੀ ਵੱਧ ਜ਼ਰੂਰਤ ਹੈ, ਜੋ ਪਾਣੀ ਜ਼ਿਆਦਾ ਮਿਲਦਾ ਨਾ ਗਿੱਲੇ ਚੋਂ ਪਾਣੀ ਵੱਧ ਮਿਲਦਾ, ਹਾਂ ਕੱਚੇ ਹਰੇ ਚੋਂ ਬਾਈ।
ਹਾਂ ਹਾਂ, ਇਹ 'ਚ ਪਾਣੀ ਵੱਧ ਮਿਲਦਾ ਪੱਠਿਆਂ 'ਚ। ਹਾਂ,
ਜਮਾਂ ਐਂ ਹਰਾ ਪਿਆ ਬਈ ਯਾਰ,
ਹਾਂ, ਤਾਂ ਕਰਕੇ ਵੀ ਤੁਸੀਂ ਕਹਿਣੇ ਹੋ ਨਾ ਵੀ ਇਹ ਚੀਜ਼ ਜ਼ਰੂਰੀ ਆ ਨਾ,
ਹੈ ਇਹਦਾ ਹਜੇ ਹਾਂ ਪੱਠਾ ਨੀਰਾ ਜ਼ਰੂਰੀ ਹੈ ਪਸ਼ੂਆਂ ਵਾਸਤੇ।
ਜ਼ਰੂਰੀ ਆ ਬਾਈ। ਜੇ ਆਪਾਂ ਚੰਗਾ ਚੀਜ਼ ਦੇਵਾਂਗੇ ਤਾਂ ਚੰਗਾ ਦੁੱਧ ਮਿਲੂ ਆਪਾਂ ਨੂੰ,
ਹਾਂ, ਚੰਗਾ ਦੁੱਧ ਮਿਲੂਗਾ ਫੇਰ ਹੀ ਪਸ਼ੂ ਖੁਸ਼ ਹੋ ਕੇ ਦੁੱਧ ਦੇਊਗਾ, ਜੇ ਪੱਠਾ ਨੀਰਾ ਪਊਗਾ ਉਹਨੂੰ।
ਫੇਰ ਹੀ ਖੁਸ਼ ਹੋ ਕੇ ਦੁੱਧ ਦਊ, ਪੱਠਾ ਨਹੀਂ ਰੱਬੂ।
ਜੇ ਹੁਣ ਕੱਲਾ ਆਪਾਂ ਕਹੀਏ ਵੀ ਤੂੜੀ ਦੀ ਸੰਨੀ ਕਰੀ ਜਾਈਏ ਹੈਂ,
ਫੀਡਾਂ ਨਾਲ ਤਾਂ ਬਾਈ ਉਹ ਫਿਰ ਆਰਟੀਫਿਸ਼ਲ ਹੀ ਹੋ ਗਿਆ ਨਾ। ਜੇ ਆਪਾਂ ਫੀਡਾਂ ਫੂਡਾਂ ਦੁੱਧ ਕਢਾਈ ਜਾਂਦੇ ਆ, ਉਹ ਤਾਂ ਕੈਮੀਕਲ ਹੀ ਹੋ ਗਿਆ।
ਉਹ ਤਾਂ ਕੈਮੀਕਲ ਹੀ ਨੇ ਇੰਨਾ ਫੀਡ ਨਾਲ ਵੀ। ਬਾਕੀ ਸਿਰੇ ਇੰਨਾ ਦੁੱਧ ਕੱਢ ਕੇ ਪਸ਼ੂ ਕਿੰਨੇ ਕੁ ਸਾਲ ਕੱਢ ਦੂ
ਕੱਢ ਦੋ।
ਕਿੰਨੇ ਕੁ ਸਾਲ ਕੱਢ
ਹੋਰ।
ਬਾਕੀ ਹਰਾ ਚਾਰਾ ਵੀ ਜ਼ਰੂਰੀ ਹੈ ਨਾਲ ਨਾਲ ਉਹਨਾਂ ਦੇ,
ਬਾਈ, ਆਪਾਂ ਨੂੰ
ਹਾਂ
ਫੀਡ ਦੇ ਨਾਲ ਨਾਲ।
ਜਿਹੜਾ ਕੁਦਰਤੀ ਚੀਜ਼ ਤਾਂ ਇਹਨਾਂ 'ਚ ਹੀ ਮਿਲਣੀ ਆ ਨਾ।
ਹਾਂ, ਕੁਦਰਤੀ ਚੀਜ਼ ਤਾਂ ਇਹ 'ਚ ਹੀ ਮਿਲਣੀ ਯਾਰ।
ਹਾਂ, ਤੁਸੀਂ ਇੱਕ ਹੋਰ ਦੇਖੋ, ਇੱਕੋ ਫੀਡ ਪਾਈ ਜਾ ਪਸ਼ੂ ਨੂੰ, ਦੁੱਧ ਦੇ ਵਿੱਚੋਂ ਸਮੈਲ ਆਉਣ ਲੱਗ ਜਾਂਦੀ ਹੈ ਫੀਡ ਦੀ।
ਹਾਂ, ਹੁਣ ਤਾਂ ਐਂ ਤਾਂ ਕਿਵੇਂ ਅਚਾਰ ਪਾਉਂਦੇ ਨੇ ਲੋਕ, ਚਾਰਾਂ 'ਚ ਵੀ ਸਮੈਲ ਆਉਂਦੀ ਹੈ,
ਚਾਰ ਚ, ਹਾਂ ਚਾਰ ਵਾਲੇ ਦੁੱਧ 'ਚ ਵੀ ਸਮੈਲ ਆਉਂਦੀ ਆ।
ਹੁਣ ਪਤਾ ਹੀ ਨਹੀਂ ਹੈਗਾ ਆਪਾਂ ਨੂੰ ਫੀਡ 'ਚ ਕੀ ਕੁਛ ਰਲਾ ਕੇ ਪਾਉਂਦੇ ਨੇ ਹੈਗੇ।
ਸਮੈਲ ਆਉਂਦੀ ਹੈ।
ਜਿਹੜੀ ਆਪਾਂ ਘਰੇ ਬਣਾ ਲੈਂਦੇ ਹਲੇ ਉਹਦਾ ਵੀ ਪਤਾ ਹੁੰਦਾ ਵੀ ਆਪਾਂ ਆਹ ਸਮਾਨ ਪਾਇਆ।
ਕੀ ਕੁਛ ਰਲਾ ਹਾਂ, ਉਹਦਾ ਵੀ ਪਤਾ ਹੁੰਦਾ। ਹਾਂ ਹੈ ਇਹਦੇ ਵਿੱਚ।
ਹੂੰ ਬਾਕੀ ਬਾਈ ਜਿਹੜੇ ਪਹਿਲਾਂ ਪਸ਼ੂ ਸੀ ਆਪਣਾ, ਆਪਾਂ ਕੁਦਰਤੀ ਮੱਕ ਬਰਸੀਨ ਜਵਾ ਜੋ ਵੀ ਸੀ ਨਾ, ਇਹ ਚੀਜ਼ਾਂ ਖਾਂਦੇ ਸ਼ੁੱਧ, ਤਾਂ ਸ਼ੁੱਧ ਹੀ ਦੁੱਧ ਆਉਣਾ ਸੀ ਫਿਰ।
ਮੈਂ ਨਾ ਇਦੋਂ ਆਪਣਾ ਬਾਈ ਹੋ ਗਏ ਮੈਨੂੰ ਲੱਗਦਾ ਵੀ 10-12 ਸਾਲ ਹੋ ਗਏ, 15 ਸਾਲ ਹੀ ਹੋ ਗਏ ਹੋਣਗੇ।
ਅੱਛਾ ਜੀ,
ਬਰਨਾਲੇ ਜ਼ਿਲ੍ਹੇ ਸਾਡੀ ਰਿਸ਼ਤੇਦਾਰੀ ਹੈ, ਉਧਰ ਮੈਂ ਗਿਆ ਤੇ ਉੱਥੇ ਮੈਂ ਖੇਤ ਵਗ ਗਿਆ ਉਹਨਾਂ ਦੇ, ਉੱਥੇ ਬਰਸੀਨ ਦੇਖਿਆ ਨਾ ਇਹਦੇ ਵਾਂਗੂ ਜਮਾ
ਠੀਕ ਹੈ। ਅੱਛਾ ਜੀ,
ਠੀਕ ਹੈ।
ਕੱਚਾ ਖੜਾ।
ਅੱਛਾ
ਮੈਂ ਯਾਰ ਆਪਣੇ ਕਿਉਂ ਨਹੀਂ ਹੁੰਦਾ
ਇਹੀ ਸਮਿਆਂ 'ਚ।
ਆਹ ਸਮਿਆਂ 'ਚ ਹੀ ਜਮਾ। ਮੈਂ ਯਾਰ ਆਪਣੇ ਯਾਰ ਪੱਠੇ ਯਾਰ ਇਹਦੇ ਵਾਂਗੂ ਯਾਰ ਵੀ ਬਰਸੀਨ ਇੰਨਾ ਵੀ ਕੰਧ ਵਾਂਗੂ ਅੜਿਆ ਖੜਾ, ਕੱਚਾ ਕੱਚਾ ਖੜਾ ਹੈ, ਵੀ ਆਪਣੇ ਕਿਉਂ ਨਹੀਂ ਹੁੰਦਾ ਇਹ ਜਿਹਾ ਯਾਰ, ਕਮਾਲ ਦੀ ਗੱਲ ਹੈ।
ਅੱਛਾ ਅੱਛਾ। ਹੂੰ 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 ਹੂੰ
ਤੇ ਉੱਥੇ ਮੈਂ ਦੇਖਿਆ ਕਦੋਂ, ਉਦੋਂ ਬਾਅਦ ਕਦੋਂ ਮੈਨੂੰ ਹੁਣ ਵੀ ਮੈਨੂੰ ਲੱਗਦਾ ਵੀ 6-7 ਸਾਲ ਤਾਂ ਹੋ ਗਏ ਬੀ ਲਿਆਉਂਦੇ ਨੂੰ ਉਧਰੋਂ। ਫਿਰ ਉਹ ਕਦੋਂ ਉਧਰੋਂ ਬੀ ਲਿਆਉਣੇ ਆ, ਹੁਣ ਪਤਾ ਲੱਗਦਾ ਯਾਰ ਬੀ ਦੀ ਫਰਕ ਸੀ।
ਹੂੰ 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 ਬੀਜ ਦਾ ਹੀ ਫਰਕ ਸੀ ਬਾਈ।
ਬੀਜ ਦਾ ਹੀ ਫਰਕ ਹੈ।
ਹੋਰ ਹੈ, ਹੁਣ ਤੂੰ ਐਂ ਲਾ ਲਓ ਅੱਜ ਤਾਈਂ ਇਹਨੇ ਫੁੱਲ ਨਹੀਂ ਕੱਢਿਆ
ਕੱਢਿਆ ਹੈਗਾ ਨਹੀਂ, ਉਹ ਪਹਿਲਾਂ ਵਾਲੇ
ਹਾਂ, ਫੁੱਲ ਆਪਾਂ ਦੇਖਦੇ
ਹੈ।
ਬੀਜ ਤਾਂ ਇੱਥੇ ਆ ਕੇ ਖਤਮ ਹੋ ਜਾਂਦੇ ਸੀ।
ਹੁੰਦੇ ਹੈ ਨਹੀਂ ਬਾਈ ਹਨਾ,
ਹਾਂ, ਨਹੀਂ ਤਾਂ ਹੁਣ ਨੂੰ ਫੁੱਲਾਂ ਨਾਲ ਭਰੀ ਹੁੰਦੀ, ਕਿਹੜੇ ਆਪਣੇ ਆਮ ਵੀ
ਭਰੀ ਜਾਂਦੀ ਹੈ।
ਆਮ ਗਰੜਾ ਮਰੜਾ ਜਿਹਾ ਹੋ ਜਾਂਦਾ ਕੰਮ।
ਮਿਲਦੇ ਨੇ। ਹਾਂ ਹੈ, ਤੇ ਨਾ ਕੋਈ ਮਹਿੰਗਾ ਨਹੀਂ, ਇਹ ਵਧੀਆ ਰੇਟ 'ਚ ਆ ਜਾਂਦਾ ਉਧਰੋਂ, ਤੇ ਨਾਲੇ
ਹੂੰ ਹੂੰ।
ਰੇਟ ਉਹੀ ਚ ਆ ਜਾਂਦਾ ਹੋਊ ਜਿਹੜਾ ਇੱਥੇ ਮਿਲਦਾ।
ਉਹੀ ਰੇਟ ਤਾਂ ਉਹੀ ਨਾਰਮਲ ਹੁੰਦਾ ਹੀ ਆ।
ਉਹੀ ਰੇਟ ਚੱਲਿਆ, ਉਰੇ ਵੀ ਉਹੀ ਰੇਟ ਲਾ ਦਿੰਦੇ ਨੇ।
ਉਹੀ ਲਾ ਦਿੰਦੇ ਆ।
ਹੂੰ ਹੂੰ।
ਉੱਥੋਂ ਵੀ ਹੁਣ ਉਹ ਹੁਣ ਘਰਾਂ 'ਚ ਵੀ ਸਿੱਧਾ ਦੇ ਦਿੰਦੇ ਨੇ ਵਿਚਾਰੇ ਉਹ, ਵੀ ਕਿਹੜੇ ਸਹਿਚਾਰ ਵਾਲੇ ਬੰਦੇ ਆਈ ਵਾਰ ਲੈ ਕੇ ਆਉਂਦੇ ਨੇ, ਲਿੰਕ ਬਣ ਜਾਂਦੇ ਨੇ ਹੈ।
ਹਾਂ ਹਾਂ, ਸਹਿਚਾਰ ਬਣ ਲਿੰਕ ਬਣ ਜਾਂਦਾ ਬਾਈ ਫਿਰ ਨਾ। ਬਾਕੀ ਚਾਹੀਦਾ ਜਿਵੇਂ ਤੁਸੀਂ ਗੱਲ ਕਰੀ ਆ ਬੀਜ ਦੀ, ਇਹ ਤਾਂ ਆਪਾਂ ਬਾਈ ਕੋਈ ਵੀ ਫਸਲ ਬੀਜਦੇ ਆ, ਬੀਜ ਹੀ ਚੰਗਾ ਚਾਹੀਦਾ ਆਪਾਂ ਨੂੰ, ਜੜ ਹੀ ਮਜ਼ਬੂਤ ਚਾਹੀਦੀ ਨਾ।
ਹਾਂ ਹੂੰ ਹਾਂ, ਜਾੜੀ ਮਜ਼ਬੂਤ ਚਾਹੀਦੀ ਹੈ, ਬੀਜ ਚੰਗਾ ਹੋਊ ਤਾਂ ਫੇਰ ਹੀ ਉਹ ਚੱਲੂਗਾ।
ਹਾਂ ਬਸ ਚੰਗਾ ਬੀਜ, ਹਾਂ ਫੇਰ ਹੀ ਫਸਲ ਆ।
ਹਾਂ
ਇਹ ਤਾਂ ਕੋਈ ਵੀ ਫਸਲ ਕਰਦੇ ਆ ਨਾ, ਬੀਜ ਆਪਾਂ ਨੂੰ ਚੰਗਾ ਲੈਣਾ ਚਾਹੀਦਾ।
ਹਾਂ, ਹੁਣ ਆਪਾਂ ਪਹਿਲਾਂ ਕਿਹੜਾ
ਉਹ ਤਾਂ ਕੋਈ ਆਪਾਂ ਕੋਈ ਸਸਤੇ ਮਗਰ ਜਾ ਕੇ ਜਾਂ ਦੂਰ ਤੋਂ ਡਰਦੇ ਮਾਰੇ ਕੋਈ ਮਾੜਾ ਚੀਜ਼ ਲੈ ਲਈ, ਉਹਦਾ ਕੋਈ ਫਾਇਦਾ ਨਹੀਂ, ਕਿਉਂਕਿ ਮਿਹਨਤ ਹਰ ਇੱਕ ਤੇ ਉਨੀ ਕਰਨੀ ਪੈਣੀ ਆਪਾਂ ਨੂੰ।
ਹੋਰ।
ਉਨੀ ਉਨੀ।
ਹਾਂ, ਮਿਹਨਤ ਇੱਕ 2 ਸਾਲ ਤਾਂ ਮੈਂ ਬਣਾ ਲਿਆ ਸੀ ਬੀਜ ਇਹਦਾ।
ਮਿਹਨਤ ਨਾ। ਅੱਛਾ,
ਠੀਕ ਆ ਆਪਦਾ।
ਹਾਂ, ਕਰ ਲਿਆ ਸੀ 2 ਸਾਲ ਦਾ ਬੀਜ ਬਣਾ ਗਏ ਸੀ।
ਤਜਰਬਾ ਕਰਿਆ ਤੁਸੀਂ ਵੀ ਫਿਰ ਉਹ ਕਾਮਯਾਬ ਨਹੀਂ ਹੋਇਆ ਸੁੱਥੋਂ ਜਾਂ ਕੀ ਗੱਲ ਹੋਈ?
ਫਿਰ ਨਹੀਂ ਵੱਢ ਵੀ ਲਿਆ ਸੀ।
ਵੱਢ ਵੀ ਲਿਆ।
ਅੱਛਾ ਅੱਛਾ
ਹੋਰ ਫਿਰ ਉਦੋਂ ਝੋਨਾ ਝੂਨਾ ਲੇਟ ਲਾਤਾ ਸੀ ਬਰਸੀਨ ਵਾਲੇ ਚ, ਵੀ ਲੇਟ ਕਰ ਲਿਆ ਸੀ ਉਦੋਂ।
ਅੱਛਾ ਅੱਛਾ।
ਫਿਰ ਵੱਢਿਆ ਦਾ ਗਿਆ ਨਾ ਕਿ ਵੀ ਤੂੜੀ ਵਾਲੀ ਮਸ਼ੀਨ ਹੁੰਦੀ ਹੈ, ਤੂੜੀ ਵਾਲੀ ਮਸ਼ੀਨ ਦੇ ਥੱਲੇ ਬੰਨ੍ਹ ਕੇ ਪੱਲੀ
ਤੂੜੀ, ਹਾਂ ਹਾਂ ਹਾਂ। ਅੱਛਾ ਅੱਛਾ,
ਠੀਕ ਹੈ।
ਤੇ ਬੀਜ ਦੀ ਉਹੀ ਟਪਾਤੀ।
ਠੀਕ ਹੈ।
ਹੋਰ ਕਿਆਰੇ ਬੀਜ ਦੀ ਮੁੜ ਕੇ ਉਹਦੇ ਨਾਲ ਹੀ ਵੀ ਥੱਲੇ ਪੱਲੀ ਬੰਨ੍ਹ ਲਈ ਉਹਦੇ,
ਠੀਕ ਹੈ ਠੀਕ ਹੈ।
ਠੀਕ ਹੈ।
ਪੱਲੇ ਬੰਨ ਲਈ ਵੀ ਝੜ ਜੂ ਚੱਲ ਜਾਈ ਟੈਂਕੀ ਜਾਈ ਗਿਆ।
ਕੁਛ ਪੱਲੀ 'ਚ ਬੀਜ ਜਾਈ ਗਿਆ, ਕੁਛ ਟੈਂਕੀ 'ਚ ਜਾਈ ਗਿਆ। ਫਿਰ ਹਾਰ ਕੇ ਉਵੇਂ ਹੀ ਟਪਾ ਲਈ ਬੀਜ ਦੀ। ਵੱਢਣ ਵੁੱਢਣ ਦਾ ਤਾਂ ਉਦੋਂ ਆਪਾਂ ਝੋਨੇ ਝੂਨੇ ਲਾਉਣ ਲੱਗ ਗਏ ਨੇ ਪੂਰੇ,
ਲੇਟ ਹੁੰਦੇ ਸੀ ਬਾਈ, ਲੇਟ ਹੁੰਦੇ ਸੀ।
ਹਾਂ।
ਉਦੋਂ ਕਿੱਥੇ ਵੱਢੀ ਨਾ ਏ।
ਠੀਕ।
ਤੇ ਉਦੋਂ 2 ਸਾਲ ਦਾ ਬੀਜ ਦੀ ਮੈਂ ਕਰ ਗਿਆ ਸੀ ਇਹਦਾ ਕੰਮ, ਵੀ 2 ਸਾਲ ਦਾ ਬਣ ਗਿਆ ਸੀ ਬੀਜ, ਵਧੀਆ ਬਣ ਜਾਂਦਾ ਸੀ।
ਵਧੀਆ।
ਠੀਕ ਹੈ ਠੀਕ ਹੈ।
ਹਾਂ, 15-20 ਕਿਲੋ ਆਪਦੇ ਜੋਗਾ ਨਿਕਲਿਆ ਹੁੰਦਾ ਸੀ।
ਹੂੰ ਹੂੰ। ਬਾਕੀ ਬਾਈ ਉਦੋਂ ਸੀਜ਼ਨ ਦਾ ਵੀ ਬਹੁਤ ਜ਼ੋਰ ਹੋ ਜਾਂਦਾ।
ਤੇ ਉਦੋਂ ਸੀਜ਼ਨ ਦਾ ਬੜਾ ਜ਼ੋਰ ਹੋ ਜਾਂਦਾ ਰਾ, ਇੱਕ ਸੀਜ਼ਨ ਦਾ ਜ਼ੋਰ ਹੋ ਜਾਂਦਾ, ਚੱਲ ਬੀਜ ਦਾ ਬੰਦਾ ਫੇਰ ਵੀ ਵੱਢ ਲੇ, ਜੇ ਮੀਂਹ ਪੈ ਗਿਆ ਬਸ ਮੀਂਹ ਪੰਗਾ ਪਾ ਦਿੰਦੇ ਬੀਜ ਹੋਰ ਵੀ ਤਾਂ ਬਸ ਮੀਂਹ ਵੇਲੇ ਤਾਂ ਜਦੋਂ ਮੀਂਹ ਪੈ ਗਿਆ ਫੇਰ ਤਾਂ ਇਹਨੇ ਫਟਾਰ ਕੱਢਣੀ ਲੱਗ ਜਾਣੀ ਥੱਲੋਂ, ਕੱਚੀ ਕੱਚੀ ਫਟਾਰ, ਹੋਰ ਦੂਜੀ ਵਾਰ ਫੇਰ ਚੱਲ ਪੈਂਦਾ।
ਹੂੰ। ਹਾਂ, ਮੀਂਹ ਪੰਗਾ ਪਾ ਕੰਮ ਸਾਰੇ ਹੀ ਹੁੰਦੇ ਆ ਉਦੋਂ, ਲੇਬਰ ਦੀ ਵੀ ਘਾਟ ਹੁੰਦੀ ਹੈ ਨਾ। ਕੱਚੇ ਕੱਚੇ ਚੱਲ ਪੈਂਦਾ,
ਹਾਂ, ਫਿਰ ਉਹ ਬੀਜ ਵੀ
ਹੈਂ।
ਦੂਰੀ ਵਾਰ ਫਿਰ ਚੱਲ ਪੈਂਦਾ।
ਨਹੀਂ ਹਿਸਾਬ ਆਉਂਦਾ ਬਣਨ ਚ, ਉਹ ਵੱਢਣ ਚ ਨਹੀਂ ਆਉਂਦਾ ਹੈਗਾ।
ਹਾਂ, ਨਾ ਮੁੜ ਕੇ ਹੋਰ ਬੀ ਬਣ ਚ ਹਿਸਾਬ ਹੀ ਨਹੀਂ ਆਉਂਦਾ।
ਹੂੰ ਹੂੰ।
ਆਉਂਦਾ ਹੈਗਾ।
ਹੋਰ ਨਹੀਂ ਆਪਾਂ ਨੂੰ ਕਿਹੜਾ ਐਂ ਹੁੰਦਾ ਵੀ ਆਈ ਵਾਰ ਆਪਾਂ ਵੀ ਪੈਸੇ ਲਾਈਏ, ਚੱਲ ਆਪਦੇ ਜੋਗਾ ਬੀ ਬਣ ਜੇ ਕੋਈ 10-10 15-15 ਕਿਲੋ।
ਆਈ ਵਾਰ, ਹਾਂ ਬਾਈ ਪੈਸੇ ਲਾਈ। ਹਾਂ, ਉਹ ਤਾਂ ਮਿਹਨਤ ਆ ਬਾਈ ਆਪਦੀ ਹੈ ਨਾ।
ਹੋਰ ਪਰ ਐਂ ਵੀ ਉਦੋਂ ਮੀਂਹ ਮੂੰਹ ਪੈ ਗਿਆ ਤਾਂ ਮੌਕੇ ਤੇ
ਹੂੰ ਹੂੰ।
ਚਲੋ ਆਪਾਂ ਦੋਸਤਾਂ ਨੂੰ ਦੱਸੀਏ ਹਨਾ, ਕਿਸੇ ਵੀਰ ਭਾਈ ਨੂੰ ਹੋਵੇ ਇਦਾਂ ਦਾ ਬਰਸੀਨ ਹਨਾ, ਬਹੁਤ
ਫਿਰ ਔਖਾ ਹੈ। ਹਾਂ
ਹਾਂ, ਬਹੁਤ ਵਧੀਆ ਬਾਈ
ਵਧੀਆ ਵੈਰਾਈਟੀ ਹੈ ਇਹ, ਵੀ ਲਿਆਉਣਾ ਹੋਵੇ ਤਾਂ ਉਹ ਏਰੀਆ 'ਚ ਮਿਲਦਾ ਹਨਾ।
ਹਾਂ, ਉਧਰੋਂ ਇਹ ਹਾੜੂ ਬੀ ਕਹਿ ਕੇ ਪਿੰਡਾਂ 'ਚ ਹੀ ਮਿਲ ਜਾਂਦਾ ਆਮ।
ਪਿੰਡਾਂ।
ਹਾਂ, ਵੀ ਕੋਈ ਰਾਏਕੋਟ ਕੋਲੇ ਉਧਰ
ਬਾਕੀ ਬਸ ਦੂਜੇ ਬੀਜ ਦੇ ਚੱਕਰਾਂ 'ਚ ਨਾ ਪੈਣਾ ਹਨਾ।
ਹੂੰ ਬਾਈ ਜਿਵੇਂ ਸ਼ਾਹੀ ਅੰਦਰ ਬਾਈ ਦਾ ਕਹਿਣ ਦਾ ਮਕਸਦ ਆ ਵੀ ਅੱਜ ਕੱਲ੍ਹ ਹਰੇ ਪੱਠੇ ਦਾ ਹੋ ਜਾਂਦਾ ਔਖਾ ਹਨਾ।
ਕਈ ਪਿੰਡ ਨੇ, ਤੇ
ਇਹਦਾ ਬਾਈ ਦਾ ਮੇਨ ਇਹੀ ਮਕਸਦ ਹੈ, ਕਹਿੰਦਾ ਵੀ ਆਪਾਂ ਚਲੋ ਕਰਦੇ ਹਾਂ, ਹੋਰ ਵੀਰ ਭਾਈਆਂ ਨੂੰ ਵੀ ਪਤਾ ਲੱਗੇ, ਉਹ ਵੀ ਇਹ ਹਰਾ ਚਾਰਾ ਬੀਜ ਲੈਣ ਤਾਂ ਆਪਣੇ ਪਸ਼ੂਆਂ ਨੂੰ ਪਾ ਲੈਣ ਹਨਾ, ਸੌਖਾ ਰਹਿੰਦਾ। ਵੀ ਹਾੜੂ ਬਰਸੀਨ ਤੁਸੀਂ ਜਿੱਥੋਂ ਵੀ ਮਰਜ਼ੀ ਤੁਹਾਡੇ ਏਰੀਆ ਜਿੱਥੋਂ ਵੀ ਮਿਲਦਾ ਤਾਂ ਲੈ ਲਓ, ਤਾਂ ਚੰਗੀ ਚੀਜ਼ ਆ ਬਾਈ। ਕਹਿੰਦਾ ਬਹੁਤ ਵਧੀਆ ਤਜਰਬਾ, 7 ਸਾਲ ਹੋ ਗਏ ਬਾਈ ਨੂੰ, ਕਹਿੰਦਾ ਕੋਈ ਦਿੱਕਤ ਨਹੀਂ ਆਉਂਦੀ ਆਹ ਦਿਨਾਂ ਚ ਆ ਕੇ।
ਬਾਕੀ ਆਪਣੇ ਏਰੀਏ 'ਚ ਤਾਂ ਮੁਸ਼ਕਲ ਹੈ।
ਹਾਂ,
ਹਾਂ ਚਲੋ
ਆਪਣੇ ਏਰੀਏ 'ਚ ਕਹਿ ਕੇ ਦੇ ਦਿੰਦੇ ਨੇ, ਵੀ
ਠੀਕ ਹੈ,
ਪਰ ਉਹ ਗੱਲ ਬਣਦੀ ਨਹੀਂ।
ਮਾਨਸਾ ਤੋਂ ਵੀ ਕਹਿ ਕੇ ਦੇ ਦਿੰਦੇ ਨੇ, ਉਰੋਂ ਵੀ ਕਹਿ ਕੇ ਦੇ ਦਿੰਦੇ ਨੇ, ਵੀ ਆ
ਚਲੋ ਬਰਨਾਲਾ ਲੁਧਿਆਣਾ ਜਿੱਥੋਂ ਵੀ ਬੰਦੇ ਨੂੰ।
ਹਾਂ।
ਇੱਧਰ ਬਰਨਾਲੇ ਲੁਧਿਆਣੇ ਵੀ ਨਹੀਂ ਕਿਸੇ ਪਿੰਡ ਦੇ ਵਿੱਚੋਂ ਕਹਿ ਕੇ ਮਿਲਦਾ ਵੀ ਹਾਂ ਭਾਈ ਹਾੜੂ ਵੀ ਹੈਗਾ ਸਾਡੇ ਕੋਲੇ, ਵੀ ਉਧਰੋਂ ਵਧੀਆ ਮਿਲ ਜਾਂਦਾ ਹੈ।
ਹੂੰ
ਆਪਣੇ ਤਾਂ ਨਹੀਂ, ਮੈਂ ਵੀ ਲਿਆ ਕੇ ਇੱਕ ਦੋ ਸਾਲ ਬੀਜਿਆ ਮਾਨਸਾ ਤੋਂ।
ਵੀ ਐਂ ਝੂਠ ਮਾਰ ਕੇ ਕਿਸੇ ਨੂੰ ਦੇਣਾ, ਉਹ ਸਵਾਦ ਨਹੀਂ ਗੱਲ ਨਹੀਂ।
ਤੇ ਉਹ ਕਹਿ ਕੇ ਲਾ ਉਹ ਹਾੜੂ ਦੇ ਦਿੰਦੇ ਨੇ, ਪਰ
ਦੇ ਦਿੰਦੇ ਨੇ।
ਹੂੰ ਹੂੰ ਹੂੰ
ਉਹ ਹਾੜੂ ਆ ਨਹੀਂ ਨਿਕਲਦਾ।
ਨਿਕਲਦਾ।
ਹਾਂ,
ਇਹ ਨਹੀਂ ਨਿਕਲਦਾ।
ਚਲੋ
ਵੀ ਹਾਂ ਚਲੋ ਇਹ
ਐਵੇਂ ਕਹਿ ਦਈਏ।
ਘੱਟੋ ਘੱਟ ਯਾਰ 7-8
ਵੀਰ ਭਾਈਆਂ ਨੂੰ
ਹਾਂ
ਵਾਢਾ ਦਿੰਦਾ ਵੀ।
ਵੀ ਜੇ ਵੀਰ ਭਾਈਆਂ ਨੇ ਕਿਸੇ ਨੇ ਲੈਣਾ ਤਾਂ ਤਸੱਲੀ ਵਾਲੇ ਬੰਦੇ ਤੋਂ
ਹੈ ਵੀ ਇਹ 7-8 ਵਾਢਾ ਦਿੰਦਾ ਹੈ।
ਦਿੰਦਾ ਆ।
ਲਿਓ ਆਪਦੇ, ਹਨਾ?
ਹਾਂ ਹਾਂ,
ਵੀ ਆਹ ਟਾਈਮ ਤੇ ਨਾ।
ਵੀ ਕਹਿਣ ਦਾ ਭਾਵ ਹਰੇਕ ਬੰਦੇ ਤੋਂ ਵੀ ਨਾ ਲਿਓ, ਤਸੱਲੀ ਵਾਲੇ ਤੋਂ ਹੀ ਲਿਓ।
ਨਾ ਤਸੱਲੀ ਆਈ ਦੇ ਲਓ ਹੋਰ ਹੈ।
ਬਾਕੀ ਇਹ ਵੀ ਆਹ ਟਾਈਮ ਜਾ ਕੇ ਪੱਕਦਾ ਨਹੀਂ ਹੈਗਾ, ਇਦੋਂ ਵੀ ਮਹੀਨਾ ਚੱਲੂਗਾ ਹੋਰ।
ਚੱਲੂਗਾ ਮਹੀਨਾ ਹੋਰ।
ਹਾਂ, ਮਹੀਨੇ ਤੋਂ ਵੀ ਵੱਧ ਚੱਲ ਜੂ ਹਜੇ।
ਚੱਲ ਜੂਗਾ।
ਹਾਂ, ਹਜੇ ਦੋ ਵਾਢਾ ਹੋਰ ਦੇਊ ਇਹ।
ਦਊਗਾ।
ਹੂੰ
ਹਾਂ, 7-8 ਵਾਢਾ ਤਾਂ ਇਹਨੇ ਦੇਣੀ ਦੇਣੀ ਆ।
ਦੇਣੀ ਹੈ ਦੇਣੀ ਹੈ।
ਠੀਕ ਹੈ ਜੀ।
ਹੋਰ।
ਠੀਕ ਹੈ ਬਾਈ, ਧੰਨਵਾਦ। ਤੁਹਾਨੂੰ ਜਾਣਕਾਰੀ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਤੇ ਜੇ ਕੋਈ ਵੀ ਤੁਹਾਨੂੰ ਹੋਰ ਜਾਣਕਾਰੀ ਲੋੜ ਹੋਏ ਤਾਂ ਕਮੈਂਟ ਕਰਕੇ ਜ਼ਰੂਰ ਪੁੱਛਣਾ, ਤਾਂ ਆਪਾਂ ਤੁਹਾਨੂੰ ਬਾਈ ਨੂੰ ਹੋਰ ਵੀ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਨੂੰ ਦੱਸਾਂਗੇ। ਧੰਨਵਾਦ ਜੀ।